ਹਾਂਜੀ ਸੰਧੂ ਸਾਹਿਬ, ਦੇਖੋ ਤੁਸੀਂ ਨਾ ਬੜਾ ਮੁੱਦਾ ਤੇ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਵਧੀਆ ਹੁੰਦਾ ਹੈ, ਪ੍ਰੋਗਰਾਮ ਵੀ ਬੜਾ ਅੱਛਾ ਚੱਲਦਾ ਹੈ।
ਜੀ ਜੀ ਜੀ।
ਸੰਧੂ ਸਾਹਿਬ ਦੇਖੋ, ਇਹ ਪਤਾ ਤੁਸੀਂ ਇਹ ਕਿਉਂ ਕਹਿੰਦੇ ਹੋ ਵੀ ਇਹ ਇਹਨਾਂ ਨੇ ਕੋਈ Punjab ਦਾ ਮੁੱਦਾ ਨਹੀਂ, Punjab ਦਾ ਮੁੱਦਾ ਨਹੀਂ ਉਠਾਇਆ? ਤੇ Punjab ਦਾ ਮੁੱਦਾ ਹੈ ਹੀ ਕੋਈ ਨਹੀਂ, ਤੇ ਉਠਾਏਗਾ ਕਿਉਂ?
ਓਕੇ।
Punjab ਦੇ ਮਸਲੇ, ਪਾਣੀਆਂ ਦੇ ਮਸਲੇ, ਚੰਡੀਗੜ੍ਹ ਦੇ ਮਸਲੇ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਕਿਸਾਨਾਂ ਦੀ ਖੁਦਕੁਸ਼ੀ ਦੀ ਗੱਲ, ਉਹਦੇ ਮਸਲੇ ਪਹਿਲੇ ਸਾਰੇ ਹੱਲ ਹੋਏ ਨੇ। ਤੇ ਫਿਰ ਇਹਨਾਂ ਨੂੰ ਤਰਸੇਮ ਸਿੰਘ ਨੂੰ ਉਠਾਉਣ ਦੀ ਕੀ ਲੋੜ ਹੈ? ਇਹ ਪਾਰਟੀ ਨੂੰ ਉਠਾਉਣ ਦੀ ਕੀ ਲੋੜ ਹੈ? ਕੁਝ ਸਮਾਂ ਪਹਿਲਾਂ, ਨਹੀਂ, ਕੁਝ ਸਮਾਂ ਪਹਿਲਾਂ ਤਰਸੇਮ ਸਿੰਘ ਦਾ ਨਾਂ ਸੰਧੂ ਸਾਹਿਬ ਮੈਨੂੰ ਲੱਗਦਾ ਤੁਸੀਂ ਵੀ ਨਹੀਂ ਸੁਣਿਆ ਹੋਵੇਗਾ ਕਿ ਕੌਣ ਨੇ ਤੇ ਕਿੱਥੇ ਰਹਿੰਦੇ ਨੇ।
ਠੀਕ ਹੈ, ਮੈਂ ਸਮਝ ਗਿਆ ਤੁਹਾਡੀ ਗੱਲ। ਜੀ ਜੀ।
ਹਾਂਜੀ, ਜਿੱਥੇ ਬਾਕੀ ਘੋੜੇ ਭੱਜਦੇ ਫਿਰਦੇ ਹੁੰਦੇ ਸੀ, ਆਪਣਾ ਘੋੜਾ ਭਜਾਣ। ਸਭ ਤੋਂ ਜ਼ਿਆਦਾ ਮੁੱਦਾ ਸੀ ਕਿ ਭ੍ਰਿਸ਼ਟਾਚਾਰ ਦਾ, ਉਹ ਸਾਡੀ ਸਰਕਾਰ ਨੇ, ਮੌਜੂਦਾ ਸਰਕਾਰ ਨੇ ਖਤਮ ਕਰ ਦਿੱਤਾ ਹੈ।
ਹੂੰ
ਭਾਰਤ ਭੂਸ਼ਣ ਆਸ਼ੂ ਤੇ ਸੁੰਦਰ ਸ਼ਾਮ ਅਰੋੜਾ, ਇਹਨਾਂ ਦੀਆਂ FIR ਜਿਹੜੀਆਂ ਗਲਤ ਹੋਈਆਂ ਤੇ ਝਾੜ ਪਈ ਆ ਕੋਰਟ ਚੋਂ।
ਹੂੰ ਹੂੰ
ਹਾਂਜੀ, ਤੇ ਫਿਰ ਮੁੱਦਾ Punjab ਦਾ, ਸੰਧੂ ਸਾਹਿਬ ਤੁਸੀਂ ਇਹ ਗੱਲਾਂ ਕਿਉਂ ਕਰਦੇ ਹੋ ਵੀ Punjab ਦੇ ਮੁੱਦੇ ਉਠਾਓ? ਕਿਉਂ ਉਠਾਈਏ? ਹੈ ਹੀ ਹੈਗਾ ਮੁੱਦਾ ਕੋਈ? ਤੁਹਾਨੂੰ ਲੱਗਦਾ ਕੋਈ ਮੁੱਦਾ ਹੈਗਾ Punjab ਦਾ?
ਹੂੰ। ਸੋ ਇਹਦਾ ਮਤਲਬ ਹੈ ਬਹੁਤ ਜ਼ਿਆਦਾ ਨਿਰਾਸ਼ ਹੋ ਗਏ ਲੋਕੀ, ਮੈਂ ਤੁਹਾਡੀ ਗੱਲ ਤੋਂ ਇਹੋ ਹੀ ਸਮਝ ਸਕਦਾ ਵਾਂ।
ਤਿੰਨ ਸਟੇਜ ਲੱਗੀਆਂ ਜੀ। ਸੰਧੂ ਸਾਹਿਬ ਤੁਸੀਂ ਦੇਖੋ, ਸਾਰਿਆਂ ਨੇ ਦਸਤਾਰਾਂ ਬੰਨੀਆਂ, ਦਸਤਾਰਾਂ ਬੰਨ੍ਹ ਕੇ ਤਿੰਨ ਸਟੇਜਾਂ ਲੱਗੀਆਂ ਨੇ ਤੇ ਵੱਖਰੀਆਂ ਵੱਖਰੀਆਂ ਲੱਗੀਆਂ, ਇੱਕ ਨਾਰਾ ਕੋਈ ਲਾਈ ਜਾਂਦਾ, ਦੂਜਾ ਕੋਈ ਲਾਉਂਦਾ, ਲਾਉਂਦੇ Punjab ਦੇ ਲੋਕ ਪਏ ਨੇ। ਸੰਧੂ ਸਾਹਿਬ ਮੈਨੂੰ ਤੁਹਾਨੂੰ ਮੇਰਾ ਸਵਾਲ ਫੇਰ ਅੱਜ ਤੁਹਾਨੂੰ ਹੈ ਕਿ 3.25 ਕਰੋੜ ਤੋਂ ਜ਼ਿਆਦਾ ਆਬਾਦੀ ਹੈ ਤੇ 117 ਬੰਦੇ ਸਾਡੇ ਕੋਲ ਇਮਾਨਦਾਰ ਨਹੀਂ ਹੈਗੇ।
ਹੂੰ ਹੂੰ ਹੂੰ
ਹਾਂਜੀ, 117 ਬੰਦੇ ਸਿਰਫ, 3 ਕਰੋੜ ਤੁਸੀਂ 117 ਬੰਦੇ ਨਹੀਂ ਹੈਗੇ।
ਠੀਕ ਹੈ, ਮਿਹਰਬਾਨੀ, ਮਿਹਰਬਾਨੀ। ਸੋ 117 ਇਮਾਨਦਾਰ ਬੰਦਿਆਂ ਦੀ ਲੋੜ ਆ, ਤ੍ਰਾਸਦੀ ਹੈ ਸਾਡੀ।
ਸੰਧੂ ਸਾਹਿਬ, ਇਹ ਤਰਾਸਦੀ ਹੈ ਸਾਡੀ।
ਮਿਹਰਬਾਨੀ, thank you. ਤ੍ਰਾਸਦੀ ਹੈ ਸਾਡੀ ਕਿ ਸਾਡੇ ਕੋਲ 117 ਬੰਦੇ ਵੀ ਇਮਾਨਦਾਰ ਹੈ ਨਹੀਂ, ਸੁਹਿਰਦ ਹੈ ਨਹੀਂ ਜੋ Punjab ਦੇ ਮਸਲੇ ਚੁੱਕ ਸਕਣ।